ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਆ ਰਹੀ ਆ, ਜਿੱਥੇ ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਵੱਡਾ ਧਮਾਕਾ ਹੋਇਆ, ਜਿਸ ਦੇ ਨਾਲ 5 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਆ ਤੇ ਇੱਕ ਵਿਅਕਤੀ ਦੀ ਮੌਤ ਹੋ ਗਈ ਆ। ਦੱਸ ਦਈਏ ਕਿ ਵਿਸ਼ਵਕਰਮਾ ਪੂਜਾ ਤੋਂ ਬਾਅਦ ਇਹ ਦੇਰ ਰਾਤ ਟ੍ਰਾਇਲ ਕਰਦੇ ਸਮੇਂ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ ਇੱਕ ਏਅਰ ਹੀਟਰ ਫਟਣ ਦੇ ਕਾਰਨ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ 6 ਲੋਕ ਜ਼ਖਮੀ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਮੌਤ ਹੋ ਗਈ ਆ ਤੇ 5 ਲੋਕ ਜ਼ਖਮੀ ਨੇ, ਜਿਨ੍ਹਾਂ ਨੂੰ ਡੀਐਮਸੀ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਦੱਸ ਦਈਏ ਕਿ ਇੱਕ ਵਿਅਕਤੀ ਕੁਨਾਲ ਜੈਨ, ਜਿਸ ਦਾ ਨਾਮ ਦੱਸਿਆ ਜਾ ਰਿਹਾ, ਉਸ ਦੀ ਮੌਤ ਹੋਈ ਆ। ਦੱਸ ਦਈਏ ਕਿ ਦੇਰ ਰਾਤ ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਧਮਾਕਾ ਹੋਇਆ, ਜਿਸ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਆ। ਲਗਭਗ 5 ਹੋਰ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਵੱਖ-ਵੱਖ ਹਸਪਤਾਲਾਂ ਦੇ ਵਿੱਚ ਇਲਾਜ ਚੱਲ ਰਿਹਾ। ਸਰਾਭਾ ਨਗਰ ਥਾਣੇ ਦੇ ਐਸਐਚਓ ਅਦਿੱਤਿਆ ਸ਼ਰਮਾ ਨੇ ਦੱਸਿਆ ਕਿ ਧਮਾਕਾ ਏਅਰ ਹੀਟਰ ਫਟਣ ਦੇ ਕਾਰਨ ਹੋਇਆ। ਇਸ ਕਾਰਨ 6 ਲੋਕ ਜ਼ਖਮੀ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਲਾਂਟ ਦੇ ਵਿੱਚ 450 ਕਿਲੋਗ੍ਰਾਮ ਦਾ ਸਿਲੰਡਰ ਹੈ। ਕੱਲ ਵਿਸ਼ਵਕਰਮਾ ਪੂਜਾ ਤੋਂ ਬਾਅਦ ਉਹਨਾਂ ਨੂੰ ਰਾਤ ਨੂੰ ਪਲਾਂਟ ਦਾ ਟ੍ਰਾਇਲ ਕਰਨਾ ਪਿਆ। ਕਰਮਚਾਰੀਆਂ ਨੂੰ ਰਾਤ ਨੂੰ ਬੁਲਾਇਆ ਗਿਆ ਸੀ। ਜਦੋਂ ਟ੍ਰਾਇਲ ਕੀਤਾ ਜਾ ਰਿਹਾ ਸੀ ਤਾਂ ਪਲਾਂਟ ਦੇ ਵਿੱਚ ਹੀਟਰ ਫਟ ਗਿਆ, ਜਿਸ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ। ਪੰਜਾਬ ਦੇ ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਹੋਏ ਧਮਾਕੇ ਦੇ ਵਿੱਚ 5 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਆ, ਜਦਕਿ ਇੱਕ ਵਿਅਕਤੀ ਦੀ ਮੌਤ ਹੋਈ ਆ। ਸਾਰੇ ਜ਼ਖਮੀਆਂ ਨੂੰ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਵੇਰਕਾ ਮਿਲਕ ਪਲਾਂਟ ਦੇ ਪ੍ਰਬੰਧਨ ਨੇ ਸਰਾਭਾ ਨਗਰ ਪੁਲਿਸ ਸਟੇਸ਼ਨ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਆ। ਮਿਲੀ ਜਾਣਕਾਰੀ ਅਨੁਸਾਰ ਇਹ ਧਮਾਕਾ ਬੋਇਲਰ ਫਟਣ ਕਾਰਨ ਹੋਇਆ, ਜਿਸ ਦੇ ਵਿੱਚ 5 ਲੋਕ ਜ਼ਖਮੀ ਹੋਏ ਨੇ। ਜ਼ਖਮੀਆਂ ਦੀ ਪਛਾਣ ਕੁਲਵੰਤ ਸਿੰਘ, ਅਜੀਤ ਸਿੰਘ, ਪੁਨੀਤ ਕੁਮਾਰ, ਦਵਿੰਦਰ ਸਿੰਘ ਅਤੇ ਗੁਰਤੇਜ ਦੇ ਵਜੋਂ ਹੋਈ ਆ। ਇਸ ਹਾਦਸੇ ਦੇ ਵਿੱਚ ਹੈਬੋਵਾਲ ਦੇ ਰਹਿਣ ਵਾਲੇ 42 ਸਾਲਾ ਕੁਨਾਲ ਜੈਨ ਦੀ ਮੌਤ ਹੋਈ। ਉਸ ਦੀ ਪਤਨੀ ਵੀ ਪਲਾਂਟ ਦੇ ਵਿੱਚ ਕੰਮ ਕਰਦੀ ਸੀ। ਕੁਨਾਲ ਜੈਨ ਦੇ ਦੋਸਤਾਂ ਨੇ ਕਿਹਾ ਕਿ ਉਹ ਸਾਰੇ ਇੱਕ ਰਾਤ ਪਹਿਲਾਂ ਜਨਮ ਦਿਨ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਉਸ ਨੂੰ ਇੱਕ ਫੋਨ ਆਇਆ ਤੇ ਰਾਤ ਨੂੰ ਪਲਾਂਟ ਦੇ ਵਿੱਚ ਬੁਲਾਇਆ ਗਿਆ। ਉਹਨਾਂ ਕਿਹਾ ਕਿ ਉਹਨਾਂ ਨੂੰ ਪਲਾਂਟ ਦੇ ਬੋਇਲਰ ਦੀ ਜਾਂਚ ਕਰਨ ਦੇ ਲਈ ਕਿਹਾ ਗਿਆ। ਉਹ ਛੁੱਟੀ ਤੇ ਸੀ, ਡਿਊਟੀ ਤੋਂ ਬਾਹਰ ਹੋਣ ਦੇ ਬਾਵਜੂਦ ਉਸ ਨੂੰ ਬੁਲਾਇਆ ਗਿਆ। ਇੱਕ ਪਲਾਂਟ ਕਰਮਚਾਰੀ ਨੇ ਦੱਸਿਆ ਕਿ ਪਲਾਂਟ ਦੇ ਵਿੱਚ 450 ਕਿਲੋਗ੍ਰਾਮ ਦੇ ਸਿਲੰਡਰ ਨੇ। ਉਹਨਾਂ ਨੂੰ ਵਿਸ਼ਵਕਰਮਾ ਪੂਜਾ ਤੋਂ ਬਾਅਦ ਦੇਰ ਰਾਤ ਪਲਾਂਟ ਦਾ ਟ੍ਰਾਇਲ ਕਰਨਾ ਦੇ ਲਈ ਕਿਹਾ ਗਿਆ ਸੀ। ਕਰਮਚਾਰੀਆਂ ਨੂੰ ਉਸ ਰਾਤ ਬੁਲਾਇਆ ਗਿਆ ਸੀ। ਟ੍ਰਾਇਲ ਕਰਦੇ ਸਮੇਂ ਪਲਾਂਟ ਦੇ ਵਿੱਚ ਜਿਹੜਾ ਹੀਟਰ ਸੀ ਉਹ ਫਟ ਗਿਆ, ਜਿਸ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ 42 ਸਾਲਾ ਕੁਨਾਲ ਜੈਨ, ਜਿਹੜਾ ਹੈਬੋਵਾਲ ਦਾ ਰਹਿਣ ਵਾਲਾ ਸੀ, ਉਸ ਦੀ ਮੌਤ ਹੋਈ ਹੈ। ਦੱਸ ਦਈਏ ਕਿ ਇਸ ਦੇ ਵਿੱਚ 5 ਲੋਕ ਹੋਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਦੱਸ ਦਈਏ ਕਿ ਵਿਸ਼ਵਕਰਮਾ ਪੂਜਾ ਤੋਂ ਬਾਅਦ ਦੇਰ ਰਾਤ ਜਿਹੜਾ ਪਲਾਂਟ ਚਾਲੂ ਕਰਨ ਦੇ ਲਈ ਪਹਿਲਾਂ ਟ੍ਰਾਇਲ ਕਰਨਾ ਸੀ। ਟ੍ਰਾਇਲ ਕਰਦੇ ਸਮੇਂ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਵੱਡਾ ਧਮਾਕਾ ਹੋਇਆ, ਜਿਸ ਦੇ ਵਿੱਚ ਇੱਕ ਏਅਰ ਹੀਟਰ ਫਟਣ ਦੇ ਕਾਰਨ ਜਿਹੜੀ ਇਲਾਕੇ ਦੇ ਵਿੱਚ ਤਰਥੱਲੀ ਮੱਚ ਗਈ। ਦੱਸ ਦਈਏ ਕਿ ਇਸ ਧਮਾਕੇ ਦੇ ਨਾਲ ਜਿਹੜਾ 5 ਲੋਕ ਜ਼ਖਮੀ ਹੋਏ ਨੇ ਤੇ ਇੱਕ ਵਿਅਕਤੀ ਦੀ ਮੌਤ ਹੋਣ ਦੀ ਖਬਰ ਆ ਸਾਹਮਣੇ ਆਈ ਹੈ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
क्या नाम है?
ਮੇਰਾ ਨਾਮ ਸੁਧੀਰ ਜੈਨ ਆ।
सुधीर जी, आप क्या लगते हैं कुणाल?
ਮੇਰਾ ਉਹ ਦੋਸਤ ਆ।
कुणाल, ਮਾਮਲਾ ਇਹ ਆ, ਰਾਤ ਕੱਲ੍ਹ ਦੇ ਉਹਨੂੰ ਫੋਨ ਆ ਰਹੇ ਨੇ, ਆ ਕੇ ਬੋਇਲਰ ਚੈੱਕ ਕਰ, ਬੋਇਲਰ ਚੈੱਕ ਕਰ।
मामला क्या हुआ था?
ਦੁਪਹਿਰੇ ਆ ਕੇ ਉਹ ਚੈੱਕ ਕਰ ਗਿਆ। ਰਾਤੀ ਅਸੀਂ ਸਾਡੀ ਪਾਰਟੀ ਚੱਲ ਰਹੀ ਸੀ, ਬਰਥਡੇ ਸੀਗਾ ਦੋਸਤ ਦਾ, ਉਹਦਾ ਮਨਾ ਰਹੇ ਸੀਗੇ। ਉੱਤੋਂ ਫੇਰ ਫੋਨ ਆ ਰਿਹਾ ਵੀ ਤੂੰ ਆ ਕੇ ਚੈੱਕ ਕਰ। ਉਹ ਰਾਤ ਨੂੰ 10 ਵਜੇ ਆ ਜਾ, ਕੀ ਚੈੱਕ ਕਰਨਾ ਸੀਗਾ ਇਹਨਾਂ ਨੇ, ਕਿਹੜਾ ਬੋਇਲਰ ਚਲਾਉਣਾ ਸੀਗਾ?
छुट्टी पे थे वो?
ਛੁੱਟੀ ਸੀਗੀ ਉਦੋਂ, ਆਫ ਡਿਊਟੀ ਸੀ ਉਹਦੀ। ਇਹਨਾਂ ਨੇ ਫਿਰ ਬੁਲਾਇਆ ਵੀ ਡਿਊਟੀ ਤੇ ਆਉਣ ਤੇ ਆ, ਅੰਦਰ ਆਇਆ, ਡਿਊਟੀ ਤੇ ਕੀਤੀ ਉਹਨੇ। ਡਿਊਟੀ ਕਰਕੇ ਉਹਨਾਂ ਰਾਤੀ ਪ੍ਰੈਸ਼ਰ ਇੰਨਾ ਡਿਊਟੀ ਦਾ ਦਿੱਤਾ ਵੀ ਤੂੰ ਆਉਣਾ ਹੀ ਆਉਣਾ ਵਾ। ਉਹ ਡਿਊਟੀ ਤੇ ਆਇਆ ਤੇ ਆ ਕੇ ਉਹਨੇ ਚੈੱਕ ਕੀਤਾ, ਪਰ ਕਿ ਜਦ ਉਹ ਕਹਿੰਦਾ ਸੀ ਬੋਇਲਰ ਤਾਂ ਕੱਲ੍ਹ ਹੀ ਚੱਲਣਾ ਵਾ, ਇਹ ਸਿਰਫ ਮੈਨੂੰ ਚੈਕਿੰਗ ਲਈ ਬੁਲਾ ਰਿਹਾ। ਇਹੋ ਜਿਹੀ ਕੀ ਲੋੜ ਪੈ ਗਈ? ਜਦ ਬੋਇਲਰ ਕੱਲ੍ਹ ਚੈੱਕ ਨਾ, ਦਿਨੇ ਚੈੱਕ ਕਰ ਲਓ। ਅਸੀਂ ਸੀਐਮ Bhagwant Mann ਸਾਹਿਬ ਨੂੰ ਕਹਿੰਦੇ ਆ ਵੀ ਇਹਦੀ ਪੂਰੀ ਇਨਕੁਆਇਰੀ ਕਰਨ, ਜੋ ਪਰਿਵਾਰ ਦਾ ਬਣਦਾ ਉਹਨਾਂ ਨੂੰ ਦਿਲਾਇਆ ਜਾਵੇ। ਬਾਕੀ ਅਸੀਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ, ਸਾਡਾ ਸਾਥ ਦਿਓ, ਸਾਥ ਦਿਓ।
सर, कुणाल जैन के परिवार में कौन कौन है?
ਕੁਨਾਲ ਜੈਨ ਦੇ ਉਹਦੇ ਫਾਦਰ ਨੇ, ਉਹ ਵੀ ਬਜ਼ੁਰਗ ਨੇ, ਉਹ ਵੀ ਠੀਕ ਨਹੀਂ ਰਹਿੰਦੇ।
जी।
ਉਹਨਾਂ ਦੀ ਵਾਈਫ ਆ, ਇੱਕ ਬੇਟਾ, ਇੱਕ ਬੇਟੀ ਆ, ਉਹ ਵੀ ਛੋਟੇ ਨੇ। 43 ਸਾਲ ਦਾ ਕੁਨਾਲ ਜੈਨ ਸੀਗਾ।
वाइफ क्या करती?
ਉਹਨਾਂ ਦੀ ਪਤਨੀ ਇੱਥੇ ਹੀ ਕੰਮ ਕਰਦੀ?
ਉਹ ਇੱਥੇ ਹੀ ਸੀਗਾ, ਇਹ ਕੱਚੇ ਸੀ।
ਕੌਣ ਕੌਣ?
ਰੀਤੀ ਜੈਨ।
रीति जैन।
ਕੌਣ ਹੈ ਉਹ?
ਔਰ ਇਹ
वाइफ है ਉਹਦੇ।
ਕੌਣ ਹੈ ਉਹ? ਰੀਤੀ ਜੈਨ ਕੌਣ ਨੇ?
ਉਹਨਾਂ ਦੀ ਵਾਈਫ ਨੇ, ਵਾਈਫ ਨੇ।
ਉਹਨਾਂ ਦੀ ਵਾਈਫ ਨੇ ਉਹਨਾਂ ਨੂੰ 10 ਸਾਲ ਹੋ ਗਏ।
तो ਉਹ ਤੁਹਾਨੂੰ ਕਦੋਂ, आपको कब इन्फॉर्मेशन मिली कि ऐसे ऐसे हुआ?
ਮੈਨੂੰ ਫੋਨ ਆਇਆ ਉਹਦਾ 11 ਕੁ ਵਜੇ ਫੋਨ ਆਇਆ ਵਾ।
जी।
11 ਕੁ ਵਜੇ ਮੈਨੂੰ ਫੋਨ ਆਇਆ ਵੀ ਕੁਨਾਲ ਦੀ ਡੈਥ ਹੋ ਗਈ। ਮੈਂ ਕਿਹਾ ਕੀ ਹੋਇਆ? ਕਹਿੰਦਾ ਉਹ ਉੱਥੇ ਚਲਿਆ ਗਿਆ ਡਿਊਟੀ। ਮੈਂ ਕਿਹਾ ਜਦ ਉਹਦੀ ਆਫ ਡਿਊਟੀ ਸੀਗੀ ਤਾਂ ਕਿਉਂ ਉਹਨੂੰ ਲੈ ਕੇ ਜਾਣ ਦਿੱਤਾ? ਕਹਿੰਦੇ ਨਹੀਂ ਜੀ, ਉਹਦੇ ਪ੍ਰੈਸ਼ਰ ਇੰਨਾ ਦੇ ਰਹੇ ਸੀਗੇ ਵੀ ਡਿਊਟੀ ਤੇ ਤੁਸੀਂ ਆਓ, ਰਜਿਸਟਰ ਚੈੱਕ ਕਰੋ, ਕੈਮਰੇ ਚੈੱਕ ਕਰੋ। ਉਹਨੂੰ ਪ੍ਰੋਪਰ ਬੁਲਾਇਆ ਗਿਆ ਸੀਗਾ। ਡਿਊਟੀ ਤੇ ਕਾਹਦੇ ਲਈ ਬੁਲਾਇਆ ਜਦ ਛੁੱਟੀ ਵਾਲਾ ਦਿਨ ਸੀਗਾ?
तो किस पोस्ट पे तैनात थे वो?
ਉਹ ਬੋਇਲਰ ਦੇ ਮੇਨ ਹੈੱਡ ਸੀਗੇ, ਮੇਨ ਸੀਗੇ,
मेन फर्स्ट क्लास।
ਫਸਟ ਕਲਾਸ ਦੇ।
क्या नाम है और क्या मामला?
मेरा नाम सतवीर गर्ग है जी।
तो सर, क्या मामला क्या हुआ और क्या क्या?
सर, मामला ये हुआ, कल रात का मेरा जन्मदिन था जी।
जी।
मेरे जन्मदिन के उपलक्ष्य पे वो आया हुआ था। तो ਆਉਣ ਤੋਂ ਬਾਅਦ ਉਹ ਕਹਿ ਰਿਹਾ ਜੀ ਵੀ ਯਾਨੀ ਕਿ ਮੈਨੂੰ ਪਿੱਛੋਂ ਫੋਨ ਆ ਰਹੇ ਨੇ, ਮੈਨੂੰ ਉੱਪਰੋਂ ਪ੍ਰੈਸ਼ਰ ਆ ਰਿਹਾ ਹੈਗਾ ਵੀ ਯਾਨੀ ਕਿ ਮੈਨੂੰ ਬੁਲਾਇਆ ਜਾ ਰਿਹਾ ਹੈ ਵੇਰਕਾ ਮਿਲਕ ਪਲਾਂਟ ਦੇ ਵਿੱਚ, ਮੈਨੂੰ ਉੱਥੇ ਜਾਣਾ ਹੀ ਪੈਣਾ ਹੈਗਾ। ਅਸੀਂ ਕਿਹਾ ਵੀ ਯਾਨੀ ਕਿ ਥੋੜ੍ਹੀ ਦੇਰ ਤੂੰ ਲਗਾ ਕੇ ਜਾ। ਉਹ ਕਹਿੰਦਾ ਨਹੀਂ, ਕਹਿੰਦਾ ਕਿਉਂਕਿ ਉਹ ਮੁੱਖ ਆਪਦੀ ਡਿਊਟੀ ਨੂੰ ਰੱਖਦਾ ਸੀਗਾ, ਲੇਕਿਨ ਉਹ ਕਹਿੰਦਾ ਵੀ ਯਾਨੀ ਕਿ ਮੇਰੇ ਤੇ ਪ੍ਰੈਸ਼ਰ ਹੈ ਨਾ ਵੀ ਮੈਨੂੰ ਜਾਣਾ ਹੀ ਪਏਗਾ। ਉਹ ਗਿਆ ਜੀ। ਸਾਡੇ ਕੋਲੇ 11 ਕੁ ਵਜੇ ਫੋਨ ਆਇਆ ਜੀ ਵੀ ਇਸ ਤਰ੍ਹਾਂ ਕਰਕੇ ਕੁਨਾਲ ਦੀ ਡੈਥ ਹੋ ਗਈ ਹੈ। ਉਸ ਤੋਂ ਬਾਅਦ ਸਰ ਉਹਨਾਂ ਨੂੰ ਰਘੁਨਾਥ ਹਸਪੀਟਲ ਪਹਿਲਾਂ ਐਡਮਿਟ ਕਰਾਇਆ, ਉਹਨਾਂ ਨੇ ਜਵਾਬ ਦਿੱਤਾ। ਫਿਰ ਡੀਐਮਸੀ ਦੇ ਵਿੱਚ ਲੈ ਕੇ ਗਏ। ਡੀਐਮਸੀ ਦੇ ਵਿੱਚ ਉਹਨਾਂ ਨੇ ਬਿਲਕੁਲ ਡਿਕਲੇਅਰ ਕਰਤਾ, ਹਜੇ ਬੋਡੀ ਸਾਨੂੰ ਮਿਲੀ ਨਹੀਂ ਹੈਗੀ ਸਰ ਹਜੇ ਤੱਕ।
तो एग्जैक्ट हुआ क्या था, पता लगा? कहते और भी लोग जो जख्मी हुए।
सर, 5 लोग और जख्मी हुए हैं इसके साथ में।
जी।
जो 5 लोग उसके मतलब सबॉर्डिनेट्स थे, वो भी इसमें जख्मी हुए हैं।
जी।
2 तो बंदे रघुनाथ हॉस्पिटल में थे, जिनको रात को ही ट्रीटमेंट करके उनकी बॉडी आप देखोगे तो बिल्कुल ही डैमेज बॉडी को उन्होंने डिस्चार्ज कर दिया जब रघुनाथ से।
रघुनाथ।
और जब हमें पता लगा भी उनको ऐसे करके डिस्चार्ज कर दिया, जब उसका देखा तो उसको भाई को हमने बोला भी तू डीएमसी में जाके एडमिट हो जा, अभी तो तेरे इंजेक्शन लगे हुए हैं, अभी तो तेरा ताज़ा ताज़ा तेरे को नहीं पता लगेगा, लेकिन तू एडमिट हो जा और तेरी तकलीफ बहुत ज़्यादा है। मेरे भाई का कुणाल जो हमारा साथी है, इसका कुणाल जैन का 8 साल पहले भी सर इसी वेरका प्लांट में सर पूरी बॉडी जल गई थी बॉयलर की वजह से।
ਕੁਨਾਲ ਜੈਨ।
और कल सर जो हादसा घटा है, 400 केजी का सर ढक्कन था वो, उसका प्रेशर इतना था जिसकी कुणाल हमें बता रहा था, कहते हैं ऐसे करके ना यार मेरे को ट्रायल पे इसके देखना है, 5-7 दिन से इसकी मेंटेनेंस भी उसके मना भी किया था भी रात को भी मेरे को सर रात को कोई फायदा नहीं है चलाने का, मैं कल सुबह ट्रायल कर लूँगा, लेकिन सुबह भी भाई यानी कि सुबह का उन्होंने वक्त ही नहीं दिया
उसने मना भी किया था इसका।
ਪ੍ਰੈਸ਼ਰ ਇਹਨਾਂ ਪਾਇਆ।
और इतना ज़्यादा प्रेशर की वजह से वो बंदे को वहाँ पे रात को क्या से क्या हो गया।
मांग क्या करते?
सर हमारी सीएम साहब से, Bhagwant Mann जो पंजाब के सरोकार हैं, उनसे बेनती है इस केस की अच्छे से अच्छे इन्वेस्टिगेशन कराई जाए, क्योंकि उनका ये परम भाई मंत्रालय है और परम मतलब यानी कि कंपनी है। सर हमारी बहुत ज़्यादा बेनती है सर, उसके छोटे छोटे बच्चे हैं, फाइनेंशियली सर बहुत ज़्यादा वीक हैं सर वो, उनकी मिसिज है 10 सालों से नौकरी कर रही है सर, वो इसी में कर रही है, कॉन्ट्रैक्ट बेसिस पे है सर वो, 20-22 हज़ार रुपये सर उसकी तनख्वाह है।
ठीक।
प्लीज़ सर सीएम साहब अब आपसे ही गुजारिश है।